ਕਾਂਡ 13ਵਾਂ। ਪਿੰਡ ਵਿੱਚ ਪਾਬੰਦੀਆਂ ਦਾ ਦੌਰ ਸਾਲ 6 ਮਹੀਨੇ ਹੋਰ ਰਿਹਾ। ਫੇਰ ਹਾਲਾਤ ਬਦਲਣ ਲੱਗੇ। ਇੱਧਰ-ਉੱਧਰ ਆਮ ਲੋਕਾਂ ਦੇ ਕਤਲ ਘੱਟ ਹੋ ਰਹੇ ਸਨ। ਬੱਸਾਂ ਵਿੱਚੋਂ ਸਵਾਰੀਆਂ ਉਤਾਰ ਕੇ ਮਾਰਨ ਦੀਆਂ ਘਟਨਾਵਾਂ ਖ਼ਤਮ ਸਨ। ਬਹੁਤ ਸਾਰੇ ਅੱਤਵਾਦੀ ਜੇਲ੍ਹਾਂ ਅੰਦਰ ਬੰਦ ਸਨ। ਬਹੁਤ ਸਾਰੇ ਮਾਰ ਦਿੱਤੇ ਗਏ ਸਨ। ਇਸ ਇਲਾਕੇ ਦੇ 13 ਅੱਤਵਾਦੀ ਪ੍ਰਸਿੱਧ ਸਨ। ਇਹ ਉਹ ਸਨ ਜਿਨ੍ਹਾਂ ਨੇ 5-7 ਕਤਲਾਂ ਤੋਂ ਲੈ ਕੇ 40-50 ਦੀ ਗਿਣਤੀ ਤੱਕ ਵਾਰਦਾਤਾਂ ਕੀਤੀਆਂ ਸਨ। ਬੰਦਾ ਮਾਰਨਾ ਉਹਨਾਂ ਲਈ ਖੇਡ ਸੀ। ਇਹਨਾਂ 13 ਵਿੱਚੋਂ ਹੁਣ ਬਾਕੀ 5 ਰਹਿ ਗਏ ਸਨ। ਹੁਣ ਉਹ ਕੋਈ ਵਾਰਦਾਤ ਨਹੀਂ ਕਰਦੇ ਸਨ, ਸਿਰਫ਼ ਆਪਣੀ ਜਾਨ ਲੁਕਾਉਂਦੇ ਫਿਰ ਰਹੇ ਸਨ। ਕੋਈ ਕਿਧਰੇ ਛਿਪਿਆ ਹੋਇਆ ਸੀ, ਕੋਈ ਕਿਧਰੇ। ਖ਼ਤਰਾ ਦੇਖ ਕੇ ਉਹ ਆਪਣੀਆਂ ਪਨਾਹਾਂ ਬਦਲਦੇ ਵੀ ਰਹਿੰਦੇ। ਗੁਰਮੀਤ ਸਿੰਘ ਉਰਫ਼ ਮੀਤਾ ਕਈ ਮਹੀਨਿਆਂ ਤੋਂ ਜੱਸੀ ਸਰਪੰਚ ਕੋਲ ਸੀ। ਉਹਨੇ ਉਹਨਾਂ ਕੋਲ ਹੀ ਰਹਿਣਾ ਸੀ, ਹੋਰ ਉਹਨੇ ਕਿੱਧਰ ਜਾਣਾ ਸੀ? ਉਹਦੇ ਮਾਂ-ਬਾਪ ਨਹੀਂ ਸਨ। ਇੱਕ ਵੱਡਾ ਭਰਾ ਸੀ ਜੋ ਟੱਬਰਦਾਰ ਸੀ। ਪੁਲਿਸ ਉਹਨੂੰ ਨਿੱਤ ਤੰਗ ਕਰਦੀ, ਪੁੱਛਦੀ, "ਦੱਸ ਕਿੱਥੇ ਐ ਤੁਹਾਡਾ ਮੀਤਾ?" ਜਾਂ ਬੋਝ ਪਾਉਂਦੀ, "ਉਹਨੂੰ ਪੇਸ਼ ਕਰ ਦੇ, ਨਹੀਂ ਨਤੀਜਾ ਤੈਨੂੰ ਭੁਗਤਣਾ ਪਊਗਾ।" ਉਹ ਤਾਂ ਖੇਤੀ ਦੇ ਕੰਮ ਤੋਂ ਵੀ ਰਹਿ ਗਿਆ ਸੀ। ਹਮੇਸ਼ਾ ਉਹਨੂੰ ਆਪਣੀ ਤੇ ਟੱਬਰ ਦੀ ਚਿੰਤਾ ਲੱਗੀ ਰਹਿੰਦੀ। ਪੁਲਿਸ ਵਾਲੇ ਕਦੇ ਵੀ ਆ ਕੇ ਉਹਦੇ ਟੱਬਰ ਨੂੰ ਚੁੱਕ ਸਕਦੇ ਸਨ। ਗੱਲ ਅਸਲ ਵਿੱਚ ਇਹ ਸੀ ਕਿ ਮੀਤਾ ਆਪਣੇ ਭਰਾ ਦੇ ਘਰ ਜਾਂਦਾ ਹੀ ਨਹੀਂ ਸੀ। 2 ਸਾਲ ਪਹਿਲਾਂ ਉਹਦੇ ਭਰਾ ਨੇ ਉਹਨੂੰ ਆਖ ਦਿੱਤਾ ਸੀ ਕਿ ਉਹ ਨਾ ਆਇਆ ਕਰੇ, ਉਹਦੇ ਜਵਾਕਾਂ ਉੱਤੇ ਅਸਰ ਪੈਂਦਾ ਹੈ। ਉਹ ਕਿਧਰੇ ਮਰੇ ਖਪੇ, ਚਾਹੇ ਕੁਝ ਵੀ ਹੋਵੇ ਉਹਦਾ, ਉਹ ਪਿੰਡ ਨਾ ਆਵੇ। ਮੀਤੇ ਦਾ ਪਿੰਡ ਅਕਲੀਆ ਸੀ। ਅਕਲੀਏ ਦੇ ਸਾਰੇ ਲੋਕ ਜਾਣਦੇ ਸਨ ਕਿ ਮੀਤਾ ਉਹਨਾਂ ਦੇ ਪਿੰਡ ਨਹੀਂ ਵੜਦਾ, ਹੋਰ ਨੇੜੇ-ਤੇੜੇ ਚਾਹੇ ਕਿਧਰੇ ਤੁਰਿਆ ਫਿਰੇ। ਮੀਤੇ ਨੇ ਜੱਸੀ ਸਰਪੰਚ ਦੇ ਘਰ ਹੀ ਦਿਨ ਕੱਟਣੇ ਸਨ, ਕਿਉਂਕਿ ਉਹਦਾ ਪੈਸਾ ਜੱਸੀ ਕੋਲ ਸੀ। ਅਲਬੇਲ ਨਾਲ ਮੀਤੇ ਦੀ ਪੱਕੀ ਦੋਸਤੀ ਪੈ ਚੁੱਕੀ ਸੀ। ਕਿਸੇ ਰਾਤ ਉਹ ਉਹਨਾਂ ਦੇ ਬਾਹਰਲੇ ਘਰ ਆ ਕੇ ਸੌਂਦਾ, ਕਿਸੇ ਰਾਤ ਉਹਨਾਂ ਦੇ ਖੇਤ ਜਾ ਕੇ ਝੁੰਬੀ ਵਿੱਚ। ਝੁੰਬੀ ਕਮਰੇ ਵਰਗੀ ਸੀ। ਛੱਤ ਲੱਕੜ ਦੀਆਂ ਫੱਟੀਆਂ ਦੀ ਅਤੇ ਕੰਧਾਂ ਸੀਮਿੰਟ ਵਿੱਚ ਚਿਣੀਆਂ ਪੱਕੀਆਂ ਇੱਟਾਂ ਦੀਆਂ। ਕਿੰਨਾ ਮੀਂਹ ਕਣੀ ਹੋਵੇ, ਛੱਤ ਚਿਉਂਦੀ ਨਹੀਂ ਸੀ। ਝੁੰਬੀ ਨੂੰ ਜਿੰਦਾ ਕੁੰਡਾ ਲੱਗਦਾ। ਮੀਤਾ ਜਦੋਂ ਵੀ ਬਾਹਰਲੇ ਘਰ ਜਾਂ ਝੁੰਬੀ ਵਿੱਚ ਆਉਂਦਾ, ਅੱਧੀ ਰਾਤ ਤੋਂ ਬਾਅਦ ਆਉਂਦਾ। ਉਸ ਵੇਲੇ ਤੱਕ ਪੁਲਿਸ ਛਾਪੇ ਦਾ ਡਰ ਨਹੀਂ ਰਹਿੰਦਾ ਸੀ। ਵੱਡੇ ਤੜਕੇ ਹੀ ਕਿਧਰੇ ਨਿਕਲ ਜਾਂਦਾ। ਜਿਸ ਦਿਨ ਪੁਲਿਸ ਦਾ ਬਹੁਤ ਖ਼ਤਰਾ ਹੁੰਦਾ, ਉਹ ਉਹਨੂੰ ਅੰਦਰਲੇ ਘਰ ਪਾ ਲੈਂਦੇ। ਅੰਦਰਲੇ ਘਰ ਸਰਪੰਚ ਤੇ ਕਰਤਾਰੋ ਦੋਵੇਂ ਹੁੰਦੇ। ਅਲਬੇਲ ਤਾਂ ਹਮੇਸ਼ਾ ਬਾਹਰਲੇ ਘਰ ਪੈਂਦਾ ਸੌਂਦਾ ਸੀ। ਅੰਦਰਲੇ ਘਰ ਜਿਸ ਰਾਤ ਮੀਤਾ ਸੌਂਦਾ, ਉਹਦਾ ਮੰਜਾ ਕਰਤਾਰੋ ਕੋਲ ਡਾਹੁੰਦੇ। ਕਿਸੇ ਨੂੰ ਕੀ ਸ਼ੱਕ ਹੋ ਸਕਦਾ ਸੀ ਕਿ ਮੀਤਾ ਬੁੜ੍ਹੀ ਕੋਲ ਪਿਆ ਹੋਵੇਗਾ?
ਜੱਸੀ ਤੇ ਕਰਤਾਰੋ ਨੂੰ ਉਹ ਅਲਬੇਲ ਵਾਂਗ ਹੀ ਪਿਆਰਾ ਸੀ। ਕਰਤਾਰੋ ਨੂੰ ਤਾਈ ਜੀ, ਤਾਈ ਜੀ ਕਰਦਾ ਰਹਿੰਦਾ ਅਤੇ ਜੱਸੀ ਨੂੰ ਤਾਇਆ ਜੀ ਆਖਦਾ। ਉਹ ਵੀ ਉਹਨੂੰ ਪੂਰਾ ਮੋਹ ਦਿੰਦੇ। ਬਾਹਰਲੇ ਘਰ ਅਲਬੇਲ ਨਾਲ ਮੀਤਾ ਹੱਸ-ਹੱਸ ਗੱਲਾਂ ਕਰਦਾ। ਮੀਤਾ ਅਲਬੇਲ ਨਾਲ ਸਲਾਹਾਂ ਕਰਦਾ ਕਿ ਉਹ ਕਿਵੇਂ ਨਾ ਕਿਵੇਂ ਸਾਰਾ ਰੁਪਈਆ ਲੈ ਕੇ ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ ਵਿੱਚ ਨਿਕਲ ਜਾਵੇ। ਉੱਥੇ ਜਾ ਕੇ ਕੋਈ ਕਾਰੋਬਾਰ ਕਰੇ। ਉੱਥੇ ਉਹਨੂੰ ਕੌਣ ਜਾਣਦਾ ਹੋਵੇਗਾ? ਦਾੜ੍ਹੀ ਕੇਸ ਤਾਂ ਉਹ ਪਹਿਲਾਂ ਹੀ ਕਟਵਾ ਚੁੱਕਿਆ ਹੈ। ਹੋਰ ਕਿਸੇ ਸੂਬੇ ਵਿੱਚ ਜਾ ਕੇ ਉਹ ਹਿੰਦੀ ਬੋਲਿਆ ਕਰੇਗਾ, ਉਹਨਾਂ ਲੋਕਾਂ ਵਾਂਗ ਹੀ ਰਹੇਗਾ। ਕਰਤਾਰੋ ਬੁੜ੍ਹੀ ਦੀ ਲੋਹੇ ਦੀ ਪੇਟੀ ਵਿੱਚ ਕਣਕ ਪਾਉਣ ਵਾਲੀ ਵੱਡੀ ਬੋਰੀ 100-100, 5-500 ਦੇ ਨੋਟਾਂ ਦੀ ਭਰੀ ਪਈ ਸੀ। ਇਹ ਸਾਰਾ ਰੁਪਈਆ ਮੀਤੇ ਦਾ ਸੀ। ਉਹਨੇ ਇਹ ਰੁਪਈਆ ਕਤਲਾਂ ਦੀ ਕਮਾਈ ਕਰਕੇ ਜੋੜਿਆ ਸੀ। ਲੁੱਟਾਂ ਖੋਹਾਂ ਕੀਤੀਆਂ ਸਨ, ਫਿਰੌਤੀਆਂ ਲਈਆਂ ਸਨ। ਇਹ ਉਹਦੀ ਨੇਕ ਕਮਾਈ ਸੀ ਜੋ ਹੁਣ ਜੱਸੀ ਸਰਪੰਚ ਦੇ ਘਰ ਇੱਕ ਅਮਾਨਤ ਵਜੋਂ ਰੱਖੀ ਹੋਈ ਸੀ। ਮੀਤੇ ਨੂੰ ਜੱਸੀ ਦੇ ਪਰਿਵਾਰ ਉੱਤੇ ਪੂਰਾ ਭਰੋਸਾ ਸੀ। ਉਹੀ ਉਸ ਦੇ ਮਾਂ-ਬਾਪ ਸਨ, ਉਹੀ ਉਸ ਦੇ ਸਭ ਕੁਝ ਸਨ। ਅਲਬੇਲ ਸਕੇ ਭਰਾਵਾਂ ਵਾਂਗ ਸੀ। ਸਾਰੇ ਪੰਜਾਬ ਵਿੱਚ ਹੀ ਅੱਤਵਾਦੀ ਧੜਾ-ਧੜ ਫੜੇ ਜਾ ਰਹੇ ਸਨ, ਧੜਾ-ਧੜ ਮਾਰੇ ਜਾ ਰਹੇ ਸਨ। ਇਹਨਾਂ ਦਿਨਾਂ ਵਿੱਚ ਅੱਤਵਾਦੀਆਂ ਨਾਲ ਪੁਲਿਸ ਮੁਕਾਬਲੇ ਬਹੁਤ ਹੋ ਰਹੇ ਸਨ। ਲੋਕਾਂ ਵਿੱਚ ਇੱਕ ਚਰਚਾ ਆਮ ਸੀ ਕਿ ਇਹ ਲਹਿਰ ਸਰਕਾਰ ਨੇ ਹੀ ਪੈਦਾ ਕੀਤੀ ਸੀ। ਢਿੱਲੇ ਰੱਸੇ ਛੱਡੇ ਸਨ ਅਤੇ ਹੁਣ ਸਰਕਾਰ ਆਪ ਹੀ ਇਸ ਲਹਿਰ ਨੂੰ ਖ਼ਤਮ ਕਰ ਰਹੀ ਹੈ। ਇਹ ਮੁੰਡੇ ਪਹਿਲਾਂ ਵੀ ਤਾਂ ਇੱਥੇ ਹੀ ਸ਼ਰੇਆਮ ਫਿਰ ਰਹੇ ਸਨ, ਪਹਿਲਾਂ ਕਿਉਂ ਨਾ ਇਹਨਾਂ ਨੂੰ ਖ਼ਤਮ ਕੀਤਾ? ਹੁਣ ਇਹਨਾਂ ਦੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਹਨ ਤਾਂ ਹੁਣ ਕਿਹੜੀ ਵੱਡੀ ਆਫ਼ਤ ਆ ਗਈ? ਕਮਾਲ ਤਾਂ ਇਹ ਵੀ ਸੀ ਕਿ ਬਹੁਤੇ ਮੁੰਡਿਆਂ ਦੀਆਂ ਛੁਪਣ ਥਾਵਾਂ ਸਰਕਾਰੇ ਦਰਬਾਰੇ, ਪੁੱਛ ਪਰਤੀਤ ਵਾਲੇ ਵੱਡੇ ਲੋਕਾਂ ਦੇ ਘਰਾਂ ਵਿੱਚ ਹੀ ਸਨ। ਸਿਆਣੇ ਬੰਦੇ ਅੱਖਾਂ ਭਰ ਕੇ ਆਖਦੇ, ਜਿਸ ਢੰਗ ਨਾਲ ਪੰਜਾਬ ਦੀ ਜਵਾਨੀ ਇਸ ਸਰਕਾਰ ਨੇ ਤਬਾਹ ਕੀਤੀ ਹੈ, ਇਸ ਦਾ ਨਤੀਜਾ ਕਦੇ ਇਹਨਾਂ ਨੂੰ ਭੁਗਤਣਾ ਪਵੇਗਾ। ਜੱਸੀ ਸਰਪੰਚ ਇੱਕ ਦਿਨ ਆਪ ਰੋਡੂ ਸ਼ਾਹ ਗਿਆ। ਥਾਣੇਦਾਰ ਜਗਜੀਤ ਸਿੰਘ ਦੇ ਘਰ ਜਾ ਕੇ ਉਹਦੇ ਨਾਲ ਗੁਪਤ ਗੱਲਾਂ ਕੀਤੀਆਂ। "ਤੁਹਾਨੂੰ ਪਤਾ ਹੈ ਸਰਦਾਰ ਜੀ, ਮੀਤਾ ਮੇਰੇ ਘਰ ਰਹਿੰਦਾ ਹੈ।" "ਪਤਾ ਹੈ ਮੈਨੂੰ, ਕੀ ਸਭ ਨੂੰ ਪਤਾ ਹੈ। ਉਹ ਤੇਰਾ ਪਾਲਿਆ ਹੋਇਆ ਅੱਤਵਾਦੀ ਹੈ। ਉਹਦਾ ਹੁਣ ਕਿਵੇਂ ਕਰਨਾ ਹੈ? ਉਹਦੇ ਸਿਰ ਦਾ 1 ਲੱਖ ਇਨਾਮ ਹੈ। ਤੂੰ ਲੈ ਲੈ, ਚਾਹੇ ਮੈਂ ਲੈ ਲੈਨਾ।" "ਮੇਰਾ ਤਾਂ ਮੁਸ਼ਕਲ ਹੈ ਸਰਦਾਰ ਜੀ, ਲੋਕ ਮੇਰੇ ਮੂੰਹ ਗੂੰ ਦੇਣਗੇ। ਤੁਸੀਂ ਲੈ ਲਓ, ਤੁਹਾਡੀ ਤਾਂ ਡਿਊਟੀ ਹੈ। ਤੁਹਾਨੂੰ ਸ਼ਾਬਾਸ਼ੀ ਮਿਲ ਗਈ, ਮੈਨੂੰ ਆਪੇ ਮਿਲ ਗਈ। ਤੁਸੀਂ ਮੇਰੇ ਬਥੇਰੇ ਅੜੇ ਗੱਡੇ ਕੱਢੇ ਨੇ। ਦੱਸ ਫੇਰ ਕਿੱਦਣ ਆਈਏ?" "ਧੂੜ 'ਚ ਟੱਟੂ ਅਸੀਂ ਵੀ ਰਲਾ ਦਿੰਨੇ ਆਂ।" ਥਾਣੇਦਾਰ ਜਗਜੀਤ ਸਿੰਘ ਨੂੰ 1 ਲੱਖ ਸਾਹਮਣੇ ਪਿਆ ਦਿਸ ਰਿਹਾ ਸੀ। ਹਾਂ, ਹੁਣ ਇਹ ਸਭ ਖ਼ਤਮ ਕੀਤੇ ਜਾ ਰਹੇ ਨੇ। ਮੀਤੇ ਦੀ ਵੀ ਕੀ ਮੁਨਿਆਦ ਹੈ। ਉਸ ਰਾਤ ਮੀਤਾ ਜੱਸੀ ਸਰਪੰਚ ਦੇ ਖੇਤ ਝੁੰਬੀ ਵਿੱਚ ਸੁੱਤਾ ਪਿਆ ਸੀ। ਉਹ ਇਕੱਲਾ ਹੀ ਸੀ। ਪੁਲਿਸ ਦੇ 20 ਬੰਦੇ ਗਏ। ਥਾਣੇਦਾਰ ਜਗਜੀਤ ਸਿੰਘ ਉਹਨਾਂ ਦੀ ਅਗਵਾਈ ਕਰ ਰਿਹਾ ਸੀ। ਵੱਡੇ ਤੜਕੇ ਦਾ ਵੇਲਾ ਸੀ। ਪਾਲੇ ਦਾ ਮੌਸਮ ਨਹੀਂ ਸੀ।
ਗਰਮੀ ਹਾਲੇ ਸੰਵਾਰ ਕੇ ਨਹੀਂ ਆਈ ਸੀ। ਵੱਡੇ ਵੇਲੇ ਦੀ ਮਿੱਠੀ-ਮਿੱਠੀ ਠੰਢ ਸੀ। ਸਿਪਾਹੀਆਂ ਨੇ ਝੁੰਬੀ ਨੂੰ ਘੇਰਾ ਪਾ ਲਿਆ। ਥਾਣੇਦਾਰ ਉੱਚਾ ਬੋਲਿਆ ਕਿ ਮੀਤਾ ਆਪਣਾ ਹਥਿਆਰ ਸੁੱਟ ਕੇ ਖਾਲੀ ਹੱਥ ਬਾਹਰ ਆ ਜਾਵੇ, ਨਹੀਂ ਤਾਂ ਉਹ ਮਿੱਟੀ ਦਾ ਤੇਲ ਪਾ ਕੇ ਝੁੰਬੀ ਨੂੰ ਅੱਗ ਲਾ ਦੇਣਗੇ। ਜਵਾਬ ਵਿੱਚ ਮੀਤੇ ਨੇ ਅੰਦਰੋਂ ਹੀ ਰਿਵਾਲਵਰ ਦਾ ਫਾਇਰ ਕੀਤਾ। ਬਾਹਰੋਂ ਵੀ ਹਵਾਈ ਫਾਇਰ ਹੋਣ ਲੱਗੇ। ਜਦੋਂ ਤੱਕ ਗੋਲੀਆਂ ਮੁੱਕ ਨਹੀਂ ਗਈਆਂ, ਉਹ ਅੰਦਰ ਖੜ੍ਹਾ ਫਾਇਰ ਕਰਦਾ ਰਿਹਾ। ਪੁਲਿਸ ਵਾਲੇ ਪੁਜ਼ੀਸ਼ਨਾਂ ਲੈ ਕੇ ਪਏ ਬੈਠੇ ਸਨ। ਮੀਤਾ ਝੁੰਬੀ ਦੀਆਂ ਵਿਰਲਾਂ ਵਿੱਚ ਦੀ ਫਾਇਰ ਕਰਦਾ ਸੀ। ਉਹਦੀ ਗੋਲੀ ਕਿਧਰੇ ਵੀ ਕਿਸੇ ਨੂੰ ਨਹੀਂ ਲੱਗਦੀ ਸੀ। ਉਹਦੇ ਫਾਇਰ ਬੰਦ ਹੋ ਗਏ ਤਾਂ ਬਾਹਰੋਂ ਵੀ ਗੋਲੀ ਦੀ ਕੋਈ ਆਵਾਜ਼ ਨਹੀਂ ਆ ਰਹੀ ਸੀ। ਥਾਣੇਦਾਰ ਦਾ ਫੇਰ ਉੱਚਾ ਬੋਲ ਸੀ ਕਿ ਉਹ ਹੱਥ ਖੜ੍ਹੇ ਕਰਕੇ ਬਾਹਰ ਆ ਜਾਵੇ, ਨਹੀਂ ਤਾਂ ਉਹ ਮਿੱਟੀ ਦਾ ਤੇਲ ਪਾ ਕੇ ਝੁੰਬੀ ਨੂੰ ਅੱਗ ਲਾ ਦੇਣਗੇ। ਉੱਚੀ ਆਵਾਜ਼ ਵਿੱਚ ਇਹੀ ਗੱਲ ਥਾਣੇਦਾਰ ਨੇ ਤਿੰਨ ਵਾਰ ਆਖੀ। ਪੌ ਕਦੋਂ ਦੀ ਫਟ ਚੁੱਕੀ ਸੀ। ਚਾਰ ਚੁਫੇਰੇ ਪਲੋ-ਪਲੀ ਚਿੱਟਾ ਚਾਨਣ ਫੈਲ ਰਿਹਾ ਸੀ। ਮੀਤਾ ਝੁੰਬੀ ਦਾ ਅੰਦਰਲਾ ਕੁੰਡਾ ਖੋਲ੍ਹ ਕੇ ਬਾਹਰ ਆ ਖੜ੍ਹਾ। ਰਿਵਾਲਵਰ ਅੰਦਰ ਮੰਜੇ ਉੱਤੇ ਹੀ ਛੱਡ ਆਇਆ ਸੀ। ਉਹਦੇ ਦੋਵੇਂ ਖਾਲੀ ਹੱਥ ਸਿਰ ਤੋਂ ਉੱਤੇ ਸੀ। ਪੁਲਿਸ ਦੇ ਸਿਪਾਹੀਆਂ ਨੇ ਉਹਨੂੰ ਇੱਕਦਮ ਭੱਜ ਕੇ ਆ ਕੇ ਨਹੀਂ ਫੜਿਆ। ਥਾਣੇਦਾਰ ਨੇ ਉਹਨੂੰ ਹੋਰ ਅੱਗੇ ਤੋਰਿਆ। ਕੁਝ ਚਿਰ ਐਵੇਂ ਹੀ ਖੜ੍ਹਾ ਰਹਿਣ ਦਿੱਤਾ। ਕਿਹਾ ਕਿ ਜੇ ਉਹਨੇ ਆਪਣੇ ਹੱਥ ਥੱਲੇ ਕੀਤੇ ਤਾਂ ਉਹ ਤੁਰੰਤ ਉਹਨੂੰ ਗੋਲੀ ਮਾਰ ਦੇਣਗੇ। ਹੱਥ ਉੱਚੇ ਕਰੀ ਉਹ ਖੇਤ ਦੇ ਡਰਨੇ ਵਾਂਗ ਅਹਿਲ ਖੜ੍ਹਾ ਸੀ। ਥਾਣੇਦਾਰ ਜਗਜੀਤ ਸਿੰਘ ਨੇ ਮੀਤੇ ਨੂੰ 4 ਦਿਨ ਰੋਡੂ ਸ਼ਾਹ ਰੱਖਿਆ। ਉਹ ਸਭ ਮੰਨ ਗਿਆ ਕਿ ਉਹਨੇ ਕਿਹੜੇ-ਕਿਹੜੇ ਕਤਲ ਕੀਤੇ ਹਨ, ਕਿਹੜੀਆਂ-ਕਿਹੜੀਆਂ ਲੁੱਟਾਂ ਖੋਹਾਂ ਅਤੇ ਕੀਹਤੋਂ ਕੀਹਤੋਂ ਫਿਰੌਤੀਆਂ ਲਈਆਂ, ਪਰ ਇਹ ਨਹੀਂ ਦੱਸਿਆ ਕਿ ਉਹਦਾ ਸਾਰਾ ਪੈਸਾ ਜੱਸੀ ਸਰਪੰਚ ਦੇ ਘਰ ਹੈ। ਕਿੱਥੇ ਹੈ ਇੰਨਾ ਪੈਸਾ ਜਿਹੜਾ ਤੂੰ ਇਕੱਠਾ ਕਰਦਾ ਰਿਹੈਂ? ਅਸੀਂ ਉਹ ਉਸੇ ਵੇਲੇ ਵੰਡ ਲੈਂਦੇ ਸੀ। ਕੌਣ-ਕੌਣ ਸੀ ਤੁਸੀਂ? ਕਦੇ ਕੋਈ, ਕਦੇ ਕੋਈ, ਕੋਈ ਇੱਕ ਹੁੰਦੇ ਤਾਂ ਦੱਸਾਂ। ਉਹਦੀਆਂ ਜੇਬਾਂ ਵਿੱਚ ਉਸ ਵਕਤ 20 ਕੁ ਹਜ਼ਾਰ ਦੇ ਨੋਟ ਸਨ, 5-500 ਵਾਲੇ। ਉਹ ਉਹਨੇ ਕੱਢ ਕੇ ਜਗਜੀਤ ਸਿੰਘ ਨੂੰ ਫੜਾ ਦਿੱਤੇ। ਅਖ਼ਬਾਰਾਂ ਵਿੱਚ ਹੀ ਲੋਕਾਂ ਨੇ ਪੜ੍ਹਿਆ ਕਿ ਗੁਰਮੀਤ ਸਿੰਘ ਉਰਫ ਮੀਤਾ ਇੱਕ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ ਹੈ। ਉਹਦੀ ਲਾਸ਼ ਨੂੰ ਉਹਦਾ ਕੋਈ ਰਿਸ਼ਤੇਦਾਰ ਲੈਣ ਨਹੀਂ ਆਇਆ। ਪੁਲਿਸ ਪ੍ਰਬੰਧ ਹੇਠ ਹੀ ਉਹਦਾ ਦਾਹ ਸੰਸਕਾਰ ਕੀਤਾ ਗਿਆ।